ਤੁਸੀਂ ਦੇਖ ਰਹੇ ਹੋ ਚੈਨਲ Kavishari Jagat।
ਇਹ ਸਾਡਾ ਕਵਿਤਾ ਭਰੀ ਹੈ, ਪਹਿਲਾਂ ਵੀ ਕਈ ਭਰੀਆਂ ਨੇ। ਇਹ ਸੁਭਾਸ਼ ਚੰਦ ਸ਼ਰਮਾ ਜੀ ਛਾਜਲੀ ਵਾਲੇ। ਹਾਂ, ਹੁਣ ਜਿੰਨੀਆਂ ਕੈਸਟਾਂ ਸਾਡੀਆਂ ਸੀ ਨੇ, ਜਿੰਨੀ ਨਵੀਂ ਕਵਿਤਾ ਸਾਡੀ, ਸਾਰੀ ਸੁਭਾਸ਼ ਜੀ ਭਰਨਗੇ। ਜਿਹਨੂੰ ਕਿਸੇ ਨੂੰ ਸਾਡੀ ਕਵਿਤਾ ਦੀ ਲੋੜ ਹੋਵੇ, ਹੋਰ ਵੀ ਕਵਿਤਾ ਨੇ ਸੁਭਾਸ਼ ਜੀ ਕੋਲੇ ਕਵੀਸ਼ਰਾਂ ਦੀਆਂ। ਹਾਂ, YouTube ਦੇ ਉੱਤੇ ਵੀ ਭਾਈ ਇਹ ਪਾਉਂਦੇ ਨੇ, ਉੱਥੋਂ ਵੀ ਤੁਸੀਂ ਲੈ ਸਕਦੇ ਹੋ, ਸੁਣ ਸਕਦੇ ਹੋ, ਸੁਭਾਸ਼ ਜੀ ਕੋਲੋਂ ਵੀ ਲੈ ਸਕਦੇ ਹੋ। ਅਸੀਂ ਸੁਭਾਸ਼ ਜੀ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਰਿਣੀ ਹਾਂ, ਜਿਨ੍ਹਾਂ ਨੇ ਸਾਡੀ ਕਾਵਿ ਨੂੰ ਇਹ ਆਪਣੀ ਭਰਿਆ ਇਸ ਦੇ ਵਿੱਚ।
Kavishari Jagat channel ਦਾ ਨਾਮ ਹੈ, Kavishari Jagat channel ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਵੀਆਂ-ਨਵੀਆਂ ਸਟੋਰੀਆਂ ਦੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਨਾਲ ਕਮੈਂਟਾਂ ਦੇ ਵਿੱਚ ਇਹ ਵੀ ਦੱਸਿਓ ਕਿ ਤੁਹਾਨੂੰ ਅੱਗੇ ਕਿਵੇਂ ਦੇ ਇਤਿਹਾਸ ਚਾਹੀਦੇ ਨੇ ਤੇ ਕਿਵੇਂ ਦੀ ਗੱਲਬਾਤ, ਇਹ ਕਥਾ ਤੁਹਾਨੂੰ ਕਿੱਦਾਂ ਲੱਗੀ, ਸਾਰੀ ਗੱਲਬਾਤ ਕਮੈਂਟਾਂ ਵਿੱਚ ਵੀ ਜ਼ਰੂਰ ਕਰਿਆ ਕਰੋ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਇਸ ਕਥਾ ਨੂੰ। ਧੰਨਵਾਦ ਜੀ।
ਆ ਬਾਈ ਜਵਾਨੋ, ਕੁੰਤਾਂ ਦਾ ਸੂਰਮਾ ਰਣਾਂ ਨੂੰ ਚੜ੍ਹਦਾ। ਕਹਿੰਦੇ ਜਦੋਂ ਰਾਜਕੁਮਾਰ ਨੇ ਨਾ ਘੋੜਿਆਂ ਦੀਆਂ ਬਾਗਾਂ ਢਿੱਲੀਆਂ ਕਰੀਆਂ। ਇੱਥੇ ਇੱਕ ਗੱਲ ਹੋਰ ਦੱਸ ਦਈਏ, ਵੇਦ ਵਿਆਸ ਜੀ ਕਹਿੰਦੇ ਜਿਹੜਾ ਰਥ ਰਾਜਕੁਮਾਰ ਲੈ ਕੇ ਆਇਆ ਸੀ ਅਰਜਨ, ਇਹ ਰਥ ਤੇ ਸਵਾਰ ਨਹੀਂ ਹੋਇਆ। ਅਰਜਨ ਦਾ ਰਥ ਆਪਦਾ ਸੀ, ਵਰਦਾਨ ਸੀ ਇਸ ਨੂੰ, ਜਦੋਂ ਤੂੰ ਆਪਦੇ ਰਥ ਨੂੰ ਯਾਦ ਕਰੇਗਾ, ਤੇਰਾ ਰਥ ਉਦੋਂ ਤੇਰੇ ਕੋਲੇ ਆ ਜਾਊਗਾ। ਕਹਿੰਦੇ ਅਰਜਨ ਨੇ ਫਿਰ ਧਿਆਨ ਧਰਿਆ। ਜਦੋਂ ਧਿਆਨ ਧਰਿਆ ਆਪਦੇ ਰਥ ਦਾ, ਆਕਾਸ਼ ਦੇ ਮਾਰਗ ਚੋਂ ਰਥ ਫਿਰ ਧਰਤੀ ਤੇ ਆ ਗਿਆ। ਰਾਜਕੁਮਾਰ ਫਿਰ ਹੋਰ ਵੀ ਹੈਰਾਨ ਹੋ ਗਿਆ ਬਈ ਆਹਾ ਹਾ, ਆਹ ਵੀ ਅਗੰਮੀ ਗੱਲ ਹੈ, ਰਥ ਕਿੱਥੋਂ ਆਇਆ ਬਈ? ਠੀਕ ਯਕੀਨ ਹੋ ਗਿਆ ਉਹਨੂੰ ਵੀ ਬਾਕੀ ਸੂਰਮਾ ਅਰਜਨ ਹੈ, ਯਕੀਨ ਹੋ ਗਿਆ। ਇਹ ਕਰਤੱਵ ਉਹਨਾਂ ਕੋਲ ਹੀ ਹੈ, ਦੁਨੀਆ ਦੇ ਵਿੱਚ ਕਿਸੇ ਕੋਲੇ ਹੈ ਹੀ ਨਹੀਂ। ਰਾਜਕੁਮਾਰ ਨੂੰ ਇਹ ਪਤਾ ਸੀ। ਰਥ ਤੇ ਸਵਾਰ ਕਰਤਾ, ਘੋੜਿਆਂ ਦੀਆਂ ਛੱਡੀਆਂ ਬਾਗਾਂ, ਕਹਿੰਦੇ ਐਂ ਉਡਾਰੀਆਂ ਮਾਰਨ ਲੱਗੇ ਜਿਵੇਂ ਹੈਲੀਕਾਪਟਰ ਜਾਂਦੇ ਹੁੰਦੇ ਨੇ ਉੱਡਦੇ ਹਵਾ 'ਚ, ਐਂ ਜਾਂਦੇ ਨੇ ਉਡਾਰੀਆਂ ਮਾਰਦੇ ਘੋੜੇ। ਖਕਾਟਾ ਰਥ ਦਾ, ਬਣੀ ਦੇ ਜਨੌਰਾਂ ਨੂੰ ਬਿਪਤਾ ਪਾਤੀ, ਉਡਾਰੀਆਂ ਮਾਰਦੇ ਜਾਂਦੇ ਨੇ ਜਨੌਰ ਬਣੀ ਦੇ, ਦਰਖਤਾਂ ਨੂੰ ਛੱਡਦੇ ਜਾਂਦੇ ਨੇ। ਕਹਿੰਦੇ ਜਦੋਂ ਐ ਰਥ ਕੋਲੇ ਵਗ ਗਿਆ ਨਾ, ਥੋੜ੍ਹੀ ਦੂਰ ਰਹਿ ਗਿਆ, ਦਰੋਣ ਜੀ ਕੈਰਵਾਂ ਪਾਂਡਵਾਂ ਦੇ ਗੁਰੂ, ਉਹਨਾਂ ਦੀ ਨਜ਼ਰ ਵਗ ਗਈ ਰਥ ਤੇ। ਜਿਹੜਾ ਰਥ ਦਾ ਖਕਾਟ ਸੀ, ਜਿਹੜੇ ਘੋੜਿਆਂ ਦੇ ਸੰਬ ਥੇ ਜ਼ਮੀਨ ਤੇ ਲੱਗਦੇ ਤੇ, ਉਹਨਾਂ ਦੀ ਆਵਾਜ਼ ਨੂੰ ਕੱਲਾ ਗੁਰੂ ਦਰੋਣ ਜੀ ਪਰਖ ਸਕਦਾ ਸੀ। ਇਹ ਵੇਦ ਵਿਆਸ ਦਾ ਕਥਨ ਹੈ। ਗੁਰੂ ਦਰੋਣ ਜੀ ਕਹਿਣ ਲੱਗਿਆ ਕੈਰਵਾਂ ਨੂੰ, ਕਹਿੰਦਾ, ਓਏ ਕੈਰਵੋ, ਅੱਜ ਖੈਰ ਨਹੀਂ ਆ ਤੁਹਾਡੀ। ਅਰਜਨ ਆ ਰਿਹਾ ਹੈ, ਕੁੰਤੀ ਦਾ ਬੱਬਰ ਸ਼ੇਰ ਆ ਰਿਹਾ ਹੈ। ਅੱਧੇ ਕਹਿੰਦੇ, ਯਾਰ ਬਾਲ ਤਾਂ ਇਹਦੇ ਨੰਗੇ ਨੇ, ਵਾਹੇ ਹੋਏ ਨੇ ਤੀਵੀਆਂ ਵਾਂਗੂ। ਚਿੰਨ੍ਹ ਤਾਂ ਚਾਹੇ ਮਰਦ ਵਾਲੇ ਹੋ ਗਏ ਨਾ, ਭੇਸ ਤਾਂ ਉਹੀ ਆ ਜੇ। ਕਹਿੰਦੇ ਯਾਰ, ਕਹਿੰਦਾ ਚਾਹੇ ਕੁਛ ਹੈ, ਕਿਵੇਂ ਭੇਸ ਬਦਲਿਆ। ਗੁਰੂ ਦਰੋਣ ਜੀ ਕਹਿੰਦਾ ਅਰਜਨ ਹੈ। ਜਦੋਂ ਅਰਜਨ ਦਾ ਨਾਂ ਸੁਣਿਆ, ਕਈਆਂ ਦੇ ਤਾਂ ਸੁਣ ਕੇ ਦਹਿਲ ਕੇ ਪ੍ਰਾਣ ਨਿਕਲ ਗਏ। ਇਹੋ ਜਿਹੇ ਸੂਰਮੇ ਹੋਏ ਨੇ ਆਪਣੇ ਦੇਸ਼ ਦੇ ਵਿੱਚ ਯੋਧੇ, ਦਹਿਲ ਕੇ ਪ੍ਰਾਣ ਨਿਕਲ ਗਏ। ਕਈ ਕਹਿੰਦੇ ਆ ਜਿਹੜੇ ਦੁਰਯੋਧਨ ਦੇ ਨਿਸ਼ਾਨ ਦੀਆਂ ਰਥਾਂ ਤੇ ਝੰਡੀਆਂ ਲਾਈਆਂ ਨੇ, ਕਈਆਂ ਨੇ ਝੰਡੀਆਂ ਹੀ ਲਾਹਤੀਆਂ। ਐ ਉਹਨਾਂ ਨੇ ਰਥਾਂ ਤੋਂ ਝੰਡੀਆਂ ਹੀ ਲਾਹਤੀਆਂ ਵੀ ਕਿਤੇ ਐ ਨਾ ਦੇਖ ਲੇ ਵੀ ਇਹ ਦੁਰਯੋਧਨ ਦੇ ਮਹਾਰਥੀ ਨੇ, ਆਪਾਂ ਨੇ ਕਹਿੰਦੇ ਕਿਉਂ ਮਰਨਾ ਹੈ? ਮਰਨ ਇਹ ਜਿਨ੍ਹਾਂ ਨੇ 13 ਸਾਲ ਬਨਵਾਸ ਦਿੱਤਾ ਹੈ। ਹੁਣ ਲੋਕ ਵਿਚਾਰਾਂ ਕਰਦੇ ਨੇ, ਕਹਿੰਦੇ 13 ਸਾਲ ਹੋ ਗਏ ਬਨਾਂ 'ਚ ਫਿਰਦੇ ਨੂੰ ਯੋਧੇ ਪਾਂਡਵਾਂ ਨੂੰ। 13 ਸਾਲ ਦਾ ਜਿਹੜਾ ਦੁੱਖ ਭੋਗਿਆ ਹੋਇਆ ਹੈ, ਜਿਹੜੇ ਬ੍ਰਿਖਸ਼ਾਂ ਦੇ ਪੱਤੇ ਖਾਧੇ ਨੇ, ਜਿਹੜਾ ਢਾਬਾਂ ਦਾ ਪਾਣੀ ਪੀਤਾ ਹੈ ਸੂਰਮਿਆਂ ਨੇ, ਅੱਜ ਉਹ ਸਾਰੀ ਭੜਾਸ ਕੱਢ ਕੇ ਜਾਊਗਾ ਅਰਜਨ, ਅੱਜ ਮੁੜਦਾ ਨਹੀਂ ਹੈ। ਰਥ ਨੇੜੇ ਆਉਂਦਾ ਜਾਂਦਾ ਹੈ। ਗੁਰੂ ਦਰੋਣ ਜੀ, ਭੀਸ਼ਮ ਪਿਤਾਮਾ ਦੁਰਯੋਧਨ ਕੋਲੇ ਵਗ ਗਏ ਦੋਏ। ਦੁਰਯੋਧਨ ਨੂੰ ਕਹਿੰਦੇ, ਐਂ ਕਰ, ਅਰਜਨ ਆ ਗਿਆ, ਸਭ ਤੋਂ ਵੱਡੀ ਅੱਖ ਤੇਰੇ ਤੇ ਹੈ ਅਰਜਨ ਦੀ, ਤੈਂ ਬਹੁਤ ਅਨਿਆਏ ਕਰਿਆ ਸਭਾ ਦੇ ਵਿੱਚ। ਐਂ ਕਰ, ਆ ਗਊਆਂ ਤਾਂ ਆਪਣੀਆਂ ਘੇਰੀਆਂ ਹੋਈਆਂ ਨੇ, ਲੈ ਕੇ ਨਾਲ ਪੰਜ ਸੱਤ ਜਿਹੜੇ 10-20 ਬੰਦੇ, ਤੂੰ ਹਸਤਨਾਪੁਰੀ ਨੂੰ ਗਊਆਂ ਨੂੰ ਲੈ ਕੇ ਰਵਾਨ ਹੋ ਜਾ। ਤੂੰ ਨਾ ਯੁੱਧ 'ਚ ਖੜੀਂ, ਤੈਨੂੰ ਨਹੀਂ ਛੱਡਣਾ ਅਰਜਨ ਨੇ, ਖਤਮ ਕਰ ਦੂਗਾ। ਦੁਰਯੋਧਨ ਨੇ ਗੱਲ ਮੰਨ ਕੇ ਗਊਆਂ ਹਸਤਨਾਪੁਰੀ ਦੇ ਰਸਤੇ ਪਾ ਲੀਆਂ। ਪਾਰਥ ਨੇ ਕੁਮਰ ਨੂੰ ਕਿਹਾ, ਉੱਤਰਾ ਕੁਮਾਰ ਨੂੰ ਮਗਰ ਮੂੰਹ ਕਰਕੇ ਇਸ਼ਾਰਾ ਕਰਕੇ ਕਹਿੰਦਾ, ਬਈ ਉੱਤਰਾ ਕੁਮਾਰ। ਕਹਿੰਦਾ, ਹਾਂ ਜੀ। ਹੁਣ ਨਿਗਾਹ ਮਾਰ ਚਾਰ ਚੁਫੇਰੇ, ਜਿਹੜਾ ਦੁਰਯੋਧਨ ਦੇ ਰਥ ਦਾ ਝੰਡਾ ਹੈ, ਉਹ ਨੀਲੇ ਰੰਗ ਦਾ ਹੈ, ਉਹਦੇ ਉੱਤੇ ਸ਼ੇਰ ਦੀ ਫੋਟੋ ਹੈ, ਉਹਦੇ ਝੰਡੇ ਦੇ ਉੱਤੇ ਸ਼ੇਰ ਦੀ ਫੋਟੋ ਲੱਗੀ ਹੋਈ ਹੈ। ਪਹਿਲਾਂ ਰਥ ਆਪਣਾ ਉਹਦੇ ਕੋਲੇ ਨੂੰ ਕਰ, ਪਹਿਲਾਂ ਦੁਰਯੋਧਨ ਨਾਲ ਟੱਕਰ ਲਾ। ਉਹਨੇ ਨਜ਼ਰ ਮਾਰੀ ਰਾਜਕੁਮਾਰ ਨੇ, ਕਹਿੰਦਾ ਜੀ ਫਿਰ ਉਹ ਝੰਡਾ ਤਾਂ ਉਹ ਗਊਆਂ ਦੇ ਮਗਰ ਜਾ ਰਿਹਾ ਹੈ। ਅਰਜਨ ਕਹਿੰਦਾ, ਫਿਰ ਛੱਡ ਦੇ ਸੈਨਾ ਨੂੰ ਤਾਂ, ਇਹਨਾਂ ਨੂੰ ਤਾਂ ਛੱਡ, ਰਥ ਨੂੰ ਇੱਥੋਂ ਦੀ ਸਿੱਧਾ ਉਹਦੇ ਕੰਨੀ ਨੂੰ ਕੱਢ ਲੈ।
ਜਦੋਂ ਰਥ ਸਿੱਧਾ ਦੁਰਯੋਧਨ ਕੰਨੀ ਨੂੰ ਕਰਤਾ, ਬਾ ਫੇਰ ਤਾਂ ਕੈਰਵਾਂ ਦੇ ਦਿਲ ਧੜਕਣ ਲੱਗ ਗਏ। ਕਹਿੰਦੇ, ਲੈ ਬਈ, ਦੁਰਯੋਧਨ ਤਾਂ ਗਿਆ, ਦੁਰਯੋਧਨ ਦਾ ਤਾਂ ਅੱਜ ਚੱਕਤਾ ਨਮੂਦ ਜੱਗ ਦੇ ਵਿੱਚੋਂ। ਭੀਸ਼ਮ ਪਿਤਾਮਾ ਜੀ ਕਹਿੰਦੇ, ਐ ਦੁਸ਼ਾਸਨ, ਐ ਕਰਨ, ਐ ਭਗਦੱਤ, ਸਾਰੇ ਸੂਰਮੇ ਤਿਆਰ ਹੋ ਕੇ ਜਾ ਕੇ ਅਰਜਨ ਨੂੰ ਘੇਰ ਲਓ, ਜੇ ਘੇਰਿਆ ਜਾਂਦਾ ਹੈ, ਨਹੀਂ ਦੁਰਯੋਧਨ ਨੂੰ ਨਹੀਂ ਅੱਜ ਛੱਡਦਾ। ਛੀ ਮਹਾਰਥੀ ਹੋ ਕੇ ਇਕੱਠੇ ਪਿਆਰਿਓ, ਲੈ ਕੇ ਧਰ ਕੇ ਆਪੋ ਆਪਦਾ ਸਮਾਨ ਰਥਾਂ ਦੇ ਵਿੱਚ ਜਾਂਦੇ ਅਰਜਨ ਨੂੰ ਘੇਰਦੇ ਨੇ। ਇੱਕ ਨਾਲੇ ਤਾਂ ਛੀਏ ਮਹਾਰਥੀਆਂ ਦੇ ਨਾਲ ਯੋਧਾ ਲੜਾਈ ਕਰਦਾ ਹੈ, ਨਾਲੇ ਦੁਰਯੋਧਨ ਤੋਂ ਗਊਆਂ ਬਰਾਟ ਦੀ ਪੁਰੀ ਨੂੰ ਮਿਲਾ ਰਿਹਾ। ਦੇਖਾਂ ਭਲਾ ਇੱਕ ਰਣ ਭੂਮੀ ਦੇ ਵਿੱਚ ਸੂਰਮੇ ਦੇ ਹੱਥ ਹੈ, ਕਿਉਂ ਦਿਖਾ ਰਿਹਾ ਭਾਈ?
ਛੀ ਯੋਧਿਆਂ ਨੇ ਆਨ ਸੂਰਮਾ ਰਣ ਮੇ ਹੇਰ ਲਿਆ, ਸਭ ਯੋਧਿਆਂ ਨੇ ਪਾਰਥ ਰਣ ਮੇ ਕੱਲਾ ਘੇਰ ਲਿਆ। ਸਭ ਯੋਧਿਆਂ ਨੇ ਪਾਰਥ ਰਣ ਮੇ ਕੱਲਾ ਘੇਰ ਲਿਆ।
ਹੋ ਕਿਆ ਕੁਦਰਤ ਦਾ ਕਹਿਣਾ, ਕੀ ਕੀ ਰੰਗ ਵਿਖਾਉਂਦੀ ਐ। ਸੂਰਵੀਰ ਕਰ ਪਹਿਲਾਂ, ਮਗਰੋਂ ਰੇਤ ਰਲਾਉਂਦੀ ਐ। ਸੂਰਵੀਰ ਕਰ ਪਹਿਲਾਂ, ਮਗਰੋਂ ਰੇਤ ਰਲਾਉਂਦੀ ਐ।
ਜਿਸ ਹੋਣੀ ਤੋਂ ਡਰਨ ਮੌਤ ਨੂੰ ਆਪ ਪ੍ਰੇਰ ਲਿਆ। ਸਭ ਯੋਧਿਆਂ ਨੇ ਪਾਰਥ ਰਣ ਮੇ ਕੱਲੇ ਹੀ ਘੇਰ ਲਿਆ। ਸਭ ਯੋਧਿਆਂ ਨੇ ਪਾਰਥ ਰਣ ਮੇ ਕੱਲਾ ਘੇਰ ਲਿਆ।
ਹੋਏ ਪਿਆ ਜੋਧਨ ਲੈ ਗਊਆਂ ਹਥਨਾਪੁਰ ਦੇ ਰਸਤੇ ਨੂੰ, ਪਾਰਥ ਨੇ ਜਾ ਘੇਰਿਆ ਦੁਸ਼ਮਣ ਜੰਗੀ ਦਸਤੇ ਨੂੰ। ਪਾਰਥ ਨੇ ਜਾ ਘੇਰਿਆ ਦੁਸ਼ਮਣ ਜੰਗੀ ਦਸਤੇ ਨੂੰ।
ਸਿਰ ਜੋਧਨ ਦੇ ਕਾਲ ਬਾਜ ਨੇ ਪਕੜ ਬਟੇਰ ਲਿਆ। ਸਭ ਯੋਧਿਆਂ ਨੇ ਪਾਰਥ ਰਣ ਮੇ ਕੱਲਾ ਘੇਰ ਲਿਆ। ਸਭ ਯੋਧਿਆਂ ਨੇ ਪਾਰਥ ਰਣ ਮੇ ਕੱਲਾ ਘੇਰ ਲਿਆ।
ਹੋਏ ਅੱਜ ਜੋਧਨ ਦੀ ਆਈ ਦਿਸਦੀ ਜਾਨ ਸਕੰਜੇ ਐ। ਸਿਰ ਕੱਟ ਦੂਗਾ ਸ਼ੇਰ ਸੂਰਮਾ ਧਣੀ ਧਨੰਜੇ ਐ। ਸਿਰ ਕੱਟੂਗਾ ਸ਼ੇਰ ਸੂਰਮਾ ਧਣੀ ਧਨੰਜੇ ਐ।
ਛੇ ਯੋਧਿਆਂ ਨੇ ਪਾਰਥ, ਛੇ ਯੋਧਿਆਂ ਨੇ ਆਨ ਸੂਰਮਾ ਰਣ ਮੇ ਹੇਰ ਲਿਆ। ਸਭ ਯੋਧਿਆਂ ਨੇ ਪਾਰਥ ਰਣ ਮੇ ਕੱਲਾ ਘੇਰ ਲਿਆ। ਸਭ ਯੋਧਿਆਂ ਨੇ ਪਾਰਥ ਰਣ ਮੇ ਕੱਲਾ ਘੇਰ ਲਿਆ।
ਓਏ ਚਾਰ ਚੁਫੇਰਿਓਂ ਤੀਰ ਨੀਰ ਜਿਉਂ ਬਾਰਿਸ਼ ਦਾ ਵਰਜੇ।
ਕਰੇ ਤੀਰ ਦੋ ਖੰਡ ਸੂਰਮਾ ਬੱਦਲ ਜਿਉਂ ਗਰਜੇ। ਕਰੇ ਤੀਰ ਦੋ ਖੰਡ ਸੂਰਮਾ ਬੱਦਲ ਜਿਉਂ ਗਰਜੇ।
ਸਹੇ ਭੁਲੇਖੇ ਕੱਢ ਜੰਗਲੋਂ ਆਪਾ ਸ਼ੇਰ ਲਿਆ।
ਸਹੇ
ਸਭ ਯੋਧਿਆਂ ਨੇ ਭਾਰਤ ਰਣ ਮੈਂ ਕੱਲਾ ਘੇਰ ਲਿਆ। ਸਭ ਯੋਧਿਆਂ ਨੇ ਭਾਰਤ ਰਣ ਮੈਂ ਕੱਲਾ ਘੇਰ ਲਿਆ।
ਹੋਏ ਕਸ ਕਸ ਬਾਣ ਸੂਰਮਾ ਛੱਡੇ, ਕੈਰਵ ਮਾਰ ਰਹੇ ਰੁਕੇ। ਅੱਜ ਦਿਸਦਾ ਨੀ ਟਲਦਾ, ਸਿਰ ਤੇ ਕਾਲ ਬਲੀ ਕੂਕੇ। ਅੱਜ ਦਿਸਦਾ ਨੀ ਟਲਦਾ, ਸਿਰ ਤੇ ਕਾਲ ਬਲੀ ਕੂਕੇ।
ਰਾਜ ਸਭਾ ਵਿੱਚ ਕੀਤਾ ਅੱਲਾ ਜ਼ਖਮ ਉਚੇਰ ਲਿਆ। ਸਭ ਯੋਧਿਆਂ ਨੇ ਭਾਰਤ ਰਣ ਮੈਂ ਕੱਲਾ ਘੇਰ ਲਿਆ। ਸਭ ਯੋਧਿਆਂ ਨੇ ਭਾਰਤ ਰਣ ਮੈਂ ਕੱਲਾ ਘੇਰ ਲਿਆ।
ਮਾਰਿਆ ਬਾਣ ਸਾਰਥੀ ਘੋੜੇ, ਰਥ ਦਾ ਝੰਡਾ ਵੱਢ ਗਿਆ। ਬਚ ਗਿਆ ਜੋਧਨ ਨੀਚ ਭੱਜ ਕੇ ਰਥ ਨੂੰ ਛੱਡ ਗਿਆ। ਬਚ ਗਿਆ ਜੋਧਨ ਨੀਚ ਭੱਜ ਕੇ ਰਥ ਨੂੰ ਛੱਡ ਗਿਆ।
ਕਹੇ ਦਰੋਣ ਹੁਣ ਵੱਢ ਲੈ ਹੱਥੀਂ ਬੀਜ ਬਟੇਰ ਲਿਆ। ਕਹੇ ਦਰੋਣ ਹੁਣ ਵੱਢ ਲੈ ਹੱਥੀਂ ਬੀਜ ਬਟੇਰ ਲਿਆ। ਸਭ ਯੋਧਿਆਂ ਨੇ ਭਾਰਤ ਰਣ ਮੈਂ ਕੱਲਾ ਘੇਰ ਲਿਆ। ਸਭ ਯੋਧਿਆਂ ਨੇ ਭਾਰਤ ਰਣ ਮੈਂ ਕੱਲਾ ਘੇਰ ਲਿਆ।
ਹੋਏ ਕਰਨ ਦੁਸ਼ਾਸਨ ਆਏ, ਸੂਰਮੇ ਦੋਨੋਂ ਇਕੱਠੇ ਤੇ। ਮਾਰੇ 10-10 ਬਾਣ ਸਭਾ ਵਿੱਚ ਕਰਦੇ ਠੱਠੇ ਤੇ। ਮਾਰੇ 10-10 ਬਾਣ ਸਭਾ ਮੈਂ ਕਰਦੇ ਠੱਠੇ ਤੇ।
ਧਨਸ ਕਰਨ ਦਾ ਕੱਟ ਦੁਸ਼ਾਸਨ ਰਥ ਚੋਂ ਗੇਰ ਲਿਆ। ਸਭ ਯੋਧਿਆਂ ਨੇ ਭਾਰਤ ਰਣ ਮੈਂ ਕੱਲਾ ਘੇਰ ਲਿਆ। ਸਭ ਯੋਧਿਆਂ ਨੇ ਭਾਰਤ ਰਣ ਮੈਂ ਕੱਲਾ ਘੇਰ ਲਿਆ।
ਹੋਏ ਅਸ਼ਵਥਾਮਾ ਡਟੇ, ਕਰਨ ਵੀ ਧਨੁਸ਼ ਨਵਾਂ ਲੈ ਕੇ। ਹੋ ਤਕੜਾ ਬਲਵਾਨ ਸੂਰਮੇ ਲੜਦੇ ਸੀ ਖਹਿ ਕੇ। ਹੋ ਤਕੜਾ ਬਲਵਾਨ ਸੂਰਮੇ ਲੜਦੇ ਸੀ ਖਹਿ ਕੇ।
ਤੀਰ ਦੋਹਾਂ ਤੇ ਭਾਰਤ 500 ਇਕੱਠਾ ਘੇਰ ਲਿਆ। ਸਭ ਯੋਧਿਆਂ ਨੇ ਭਾਰਤ ਰਣ ਮੈਂ ਕੱਲਾ ਘੇਰ ਲਿਆ। ਸਭ ਯੋਧਿਆਂ ਨੇ ਭਾਰਤ ਰਣ ਮੈਂ ਕੱਲਾ ਘੇਰ ਲਿਆ।
ਹਾਂ, ਮਾਰੇ ਖਿੱਚ ਖਿੱਚ ਬਾਣ ਦੋਹਾਂ ਦੇ ਜਿਗਰ ਪਰੋਤੇ ਨੇ।
ਸਣੇ ਸਾਰਥੀ ਘੋੜੇ ਧਰਤੀ ਪਏ ਸਮੋਤੇ ਨੇ, ਸਣੇ ਸਾਰਥੀ ਘੋੜੇ ਧਰਤੀ ਵਿੱਚ ਸਮੋਤੇ ਨੇ।
ਝੱਟ ਕੁਮਰ ਨੇ ਰਥ ਨੂੰ ਦੂਜੇ ਪਾਸੇ ਫੇਰ ਲਿਆ।
ਝੱਟ ਕੁਮਰ ਨੇ,
ਝੱਟ ਕੁਮਰ ਨੇ ਰਥ ਨੂੰ ਦੂਜੇ ਪਾਸੇ ਫੇਰ ਲਿਆ।
ਸਭ ਯੋਧਿਆਂ ਨੇ ਪਾਰਥ ਰਣ ਮੇ ਕੱਲਾ ਘੇਰ ਲਿਆ। ਸਭ ਯੋਧਿਆਂ ਨੇ ਪਾਰਥ
ਰਣ ਮੇ ਕੱਲਾ ਘੇਰ ਲਿਆ।
ਹਾਂ, ਲਾਈ ਗੋਡਣੀ ਸਭ ਦੀ ਭੀਸ਼ਮ ਗੁਰੂ ਦਰੋਣ ਰਹਿ ਗਏ। ਪਹਿਲਾਂ ਦੋ ਦੋ ਤੀਰ ਦੋਹਾਂ ਦੇ ਚਰਨਾਂ ਮੇ ਗਹਿ ਗਏ। ਪਹਿਲਾਂ ਦੋ ਦੋ ਤੀਰ ਦੋਹਾਂ ਦੇ ਚਰਨਾਂ ਮੇ ਗਹਿ ਗਏ।
ਸ਼ੀਸ਼ੇ ਪਾਊ ਦਾ ਮਦਨ ਗਿਰੀ ਜੀ ਸ਼ਬਦ ਬਖੇਰ ਲਿਆ।
ਸਭ ਯੋਧਿਆਂ ਨੇ ਪਾਰਥ ਰਣ ਮੇ ਕੱਲਾ ਘੇਰ ਲਿਆ। ਸਭ ਯੋਧਿਆਂ ਨੇ ਪਾਰਥ ਰਣ ਮੇ ਕੱਲਾ ਘੇਰ ਲਿਆ।
ਹਾਂ, ਲਓ ਵੀ ਪਿਆਰਿਓ, ਅੱਜ 13 ਸਾਲਾਂ ਬਾਅਦ ਧਨੁਸ਼ ਬਾਣ ਚੱਕਿਆ ਪਾਰਥ ਨੇ। 13 ਸਾਲਾਂ ਬਾਅਦ ਮਨ ਦੇ ਵਿੱਚ ਇੰਨਾ ਕੁਛ ਭਰਿਆ ਪਿਆ ਹੈ ਬਈ ਮਨਾ, ਦੁੱਖ ਤਾਂ ਹੈ 13 ਸਾਲ ਦਾ, ਅੱਜ ਆ ਮੇਰੇ ਕੋਲ ਇੱਕੋ ਹੀ ਦਿਨ। ਇਹ 13 ਸਾਲ ਦਾ ਇਕੱਠਾ ਹੋਇਆ ਹੋਇਆ ਦੁੱਖ ਜੇ ਅੱਜ ਮੈਂ ਸਾਰਾ ਕੱਢਦਾ ਨਾ ਅੰਦਰੋਂ, ਤਾਂ ਠੀਕ ਹੈ। ਦੁਰਯੋਧਨ ਵੱਲ ਨੂੰ ਰਥ ਸਿੱਧਾ ਕਰਤਾ ਰਾਜਕੁਮਾਰ ਨੇ। ਭੀਸ਼ਮ ਪਿਤਾਮਾ ਦੇ ਜਾਣ ਨੂੰ ਬਣ ਗਈ। ਕੈਰਵਾਂ ਨੂੰ ਲਲਕਾਰਾ ਮਾਰਿਆ, ਕਹਿੰਦਾ, ਓਏ ਬਹਾਦਰੋ, ਅੱਜ ਦੁਰਯੋਧਨ ਦੀ ਜਿੰਦ ਨਹੀਂ ਬਚਦੀ। ਪਾਰਥ ਨੇ ਸਿੱਧਾ ਰਥ ਦੁਰਯੋਧਨ ਵੱਲ ਨੂੰ ਕਰ ਦਿੱਤਾ। ਜਾਓ, ਜੇ ਕਿਸੇ ਦੇ ਭੁਜਾ ਦੇ ਵਿੱਚ ਤਾਕਤ ਹੈ, ਜੇ ਬਲ ਹੈ, ਜੇ ਸੂਰਮੇ ਕਹਾਉਣੇ ਹੋ, ਫਿਰ ਪਾਰਥ ਨੂੰ ਰੋਕ ਲਓ, ਨਹੀਂ ਅੱਜ ਦੁਰਯੋਧਨ ਜਿਉਂਦਾ ਹਸਤਨਾਪੁਰ ਨਹੀਂ ਜਾ ਸਕਦਾ। ਛੇ ਮਹਾਰਥੀ, ਦੁਸ਼ਾਸਨ, ਕਰਨ, ਅਸ਼ਵਤਥਾਮਾ, ਭਗਦੱਤ, ਸੁਸ਼ਰਮਾ ਤੇ ਪਿਆਰਿਓ ਆਪਣਾ ਦੁਸ਼ਾਸਨ। ਛੇ ਮਹਾਰਥੀ ਐਨ ਹੋ ਕੇ ਤਕੜੇ ਪਾਰਥ ਦੇ ਰਥ ਨੂੰ ਘੇਰਨ ਲੱਗੇ, ਮੂਹਰੇ ਹੋ ਗਏ। ਪਾਰਥ ਨੇ ਵੀ ਦੇਖ ਲਿਆ ਵੀ ਮਨਾ ਇੱਕ ਪਾਸੇ ਇਕੱਲਾ ਹੈ, ਇੱਕ ਪਾਸੇ ਉਹਦੇ ਬਰਾਬਰ ਦੇ ਛੇ ਮਹਾਰਥੀ, ਸੱਤਵਾਂ ਮੂਹਰੇ ਦੁਰਯੋਧਨ, ਉਹਦੀ ਜਿੰਦ ਲੈਣੀ ਹੈ। ਹੁਣ ਬਾਣ ਦੋਹੇ ਪਾਸੋਂ ਐ ਅਰਜਨ ਦੇ ਉੱਤੇ ਵਰਨ ਲੱਗੇ। ਵੇਦ ਵਿਆਸ ਕਹਿੰਦਾ, ਜਿਵੇਂ ਕਹਿੰਦਾ ਹਨੇਰੀ ਦਾ ਮੀਂਹ ਹੁੰਦਾ ਹੈ। ਇੱਕ ਤਾਂ ਹਨੇਰੀ ਹੁੰਦੀ ਹੈ, ਇੱਕ ਬਾਰਿਸ਼ ਕਹਿੰਦਾ, ਫਿਰ ਉਹ ਐਨ ਤਿੱਖੀਆਂ ਲੱਗਦੀਆਂ ਨੇ ਕਣੀਆਂ, ਜਿਹੜਾ ਬਾਰਿਸ਼ ਦੇ ਖੜਾ ਹੋਵੇ ਉਹਨੂੰ ਪਤਾ ਹੋਵੇ। ਐ ਮੀਂਹ ਦੀ ਬਾਰਿਸ਼ ਵਾਂਗੂ ਕਹਿੰਦਾ ਲੱਗੇ ਉੱਤੇ ਕਹਿੰਦਾ ਬਾਣ ਵਰਨ ਅਰਜਨ ਦੇ। ਇੰਨੀ ਫੁਰਤੀ ਉਹਦੇ ਹੱਥਾਂ ਦੇ ਵਿੱਚ ਦੱਸੀ ਆ ਵੇਦ ਵਿਆਸ ਜੀ ਨੇ। ਕਹਿੰਦਾ ਛੇ ਮਹਾਰਥੀਆਂ ਦੇ ਜਿਹੜੇ ਤੀਰ ਥੇ, ਇੱਕ ਇੱਕ ਤੀਰ ਦੇ ਨਾਲ ਦੋ ਦੋ ਟੁਕੜੇ ਟੁਕੜੇ ਸਾਰਿਆਂ ਦੇ ਕਰਦਾ ਤੁਰਿਆ ਗਿਆ। ਜਿੰਨੇ ਤੀਰ ਉਹਦੇ ਕੰਨੀ ਆਉਂਦੇ ਨੇ, ਸਭ ਦੇ ਦੋ ਟੁਕੜੇ ਜ਼ਮੀਨ ਤੇ ਡਿੱਗੀ ਜਾਂਦੇ ਨੇ। ਉਹਨਾਂ ਦੇ ਤੀਰ ਕੱਟ ਕੇ ਨਾਲੇ ਦੁਰਯੋਧਨ ਕੰਨੀ ਤੀਰ ਛੱਡਦਾ। ਜਿਹੜਾ ਦੁਰਯੋਧਨ ਦੇ ਨਾਲ ਦਸਤਾ ਜਾਂਦਾ ਤੇ ਸਾਰੇ ਦਾ ਸਾਰਾ ਖਤਮ ਕਰਤਾ। ਕੱਲਾ ਰਹਿ ਗਿਆ ਦੁਰਯੋਧਨ ਗਊਆਂ ਦੇ ਕੋਲੇ। ਰਥ ਨੂੰ ਦਿੱਤਾ ਗੇੜਾ, ਰਾਜਕੁਮਾਰ ਨੂੰ ਕਹਿੰਦਾ ਇਹਨਾਂ ਦੇ ਉੱਤੋਂ ਦੀ ਗੇੜਾ ਦੇ ਦੇ, ਗਊਆਂ ਸ਼ਹਿਰ ਕੰਨੀ ਨੂੰ ਹੋ ਜਾਣ। ਗਊਆਂ ਉੱਤੋਂ ਦੀ ਰਥ ਦਾ ਗੇੜਾ ਆ ਗਿਆ। ਗਊਆਂ ਨੇ ਮੂੰਹ ਆਪਦਾ ਜਿੱਧਰ ਜਾਂਦੀਆਂ ਨੇ ਰੋਜ਼ ਦੇ ਉਸੇ ਉਸੇ ਪਾਸੇ ਨੂੰ ਕਰ ਲਿਆ। ਫੇਰ ਛੀਏ ਮਹਾਰਥੀ ਦੂਜਾ ਹੱਲਾ ਫੇਰ ਕਰਤਾ ਪਾਰਥ ਦੇ ਉੱਤੇ। ਉਹਨਾਂ ਦੇ ਆਉਂਦੇ ਆਉਂਦੇ ਕਹਿੰਦੇ ਐਸਾ ਮਾਰਿਆ ਤੀਰ, ਦੁਰਯੋਧਨ ਦੇ ਦੋਏ ਘੋੜੇ ਨਾਲੇ ਸਾਰਥੀ ਖਤਮ ਕਰਤੇ। ਦੁਰਯੋਧਨ ਦਾ ਜਿਹੜਾ ਧਨੁਸ਼ ਸੀ ਕੋਲੇ ਉਹ ਵੀ ਕੱਟਤਾ। ਬਸ ਦੂਜਾ ਤੀਜਾ ਬਾਣ ਚਲਾਉਣ ਲੱਗਿਆ ਸੀ, ਇਹਨੇ ਸੂਰਮਿਆਂ ਨੇ ਫੇਰ ਆ ਕੇ ਘੇਰਾ ਪਾ ਲਿਆ। ਜਦੋਂ ਘੇਰਾ ਪਿਆ, ਲੱਗੇ ਬਾਣ ਚੱਲਣ, ਫਿਰ 10-10 ਬਾਣ ਸੋਧ ਕੇ, ਫਿਰ 10-10 ਬਾਣ ਇਕੱਠੇ ਕਰ ਕਰਕੇ ਕੱਲੇ ਕੱਲੇ ਦੀ ਛਾਤੀ ਦੇ ਵਿੱਚ ਮਾਰੇ ਛੀਆਂ ਦੇ। 60 ਬਾਣ ਕੱਢੇ, ਛੀਆਂ ਦੀ ਛਾਤੀ ਬੇਦਨ ਕਰਤੀ, ਛੀਆਂ ਦੇ ਧਨੁਸ਼ ਬਾਣ ਕੱਟਤੇ ਔਰ ਨਵੇਂ ਧਨੁਸ਼ ਨਹੀਂ ਲੈਣ ਦਿੱਤੇ ਕੱਲੇ ਕਰਨ ਤੋਂ ਬਿਨਾਂ। ਕਰਨ ਨੇ ਨਵਾਂ ਧਨੁਸ਼ ਕੱਲੇ ਨੂੰ ਉਸਨੇ ਲਿਆ, ਕਿਉਂਕਿ ਕਰਨ ਵੀ ਬਹੁਤ ਜ਼ਿਆਦਾ ਬਲਵਾਨ ਸੀ। ਕਰਨ ਵਰਗਾ ਸੂਰਮਾ ਨਹੀਂ ਸੀ ਇੱਕ। ਕਰਨ ਦਾ ਟਾਕਰਾ ਕੌਣ ਕਰ ਸਕਦਾ ਸੀ ਅਰਜਨ ਦੇ ਬਿਨਾਂ? ਉਹਨੇ ਲੈ ਲਿਆ। ਦੁਸ਼ਾਸਨ ਰਥ ਤੋਂ ਹੇਠਾਂ ਸੁੱਟਤਾ। ਦੁਰਯੋਧਨ ਦਾ ਛੋਟਾ ਭਾਈ ਦੁਸ਼ਾਸਨ ਰਥ ਤੋਂ ਹੇਠਾਂ ਮਾਰਿਆ, ਚਲਾ ਕੇ ਮਾਰਿਆ। ਜਿਹੜੇ ਚਾਰ ਤੇ ਬਾਕੀ ਦੇ, ਉਹ ਤਾਂ ਫਿਰ ਮੂੰਹ ਮੋੜ ਕੇ ਖੜ ਗਏ। ਪਿਆਰਿਓ, ਸਾਰਿਆਂ ਦੀਆਂ ਜਦੋਂ ਐ ਗੋਡਣੀ ਲਵਾਤੀ, ਫਿਰ ਨਿਗਾਹ ਮਾਰਦਾ ਪਾਰਥ ਰਥ ਦੇ ਵਿੱਚ ਬੈਠਾ ਵੀ ਇੱਕ ਤਾਂ ਰਹਿ ਗਿਆ ਗੁਰੂਦੇਵ ਦਰੋਣਾਚਾਰੀਆ, ਇੱਕ ਰਹਿ ਗਏ ਦਾਦਾ ਜੀ ਭੀਸ਼ਮ ਪਿਤਾਮਾ। ਇਹ ਦੋਹਾਂ ਦੇ ਤੀਰ ਨਹੀਂ ਲੱਗਿਆ, ਬਾਕੀ ਤਾਂ ਕਿਸੇ ਦੇ ਇੱਕ, ਕਿਸੇ ਦੇ ਦੋ, ਕਿਸੇ ਦੇ 10, ਕਿਸੇ ਦੇ 20, ਬਾਕੀ ਤਾਂ ਸਾਰੀ ਸੈਨਾ ਪਰੋਤੀ। ਹੁਣ ਕਹਿੰਦਾ ਲੜਾਈ ਤਾਂ ਇਹਨਾਂ ਨਾਲ ਵੀ ਕਰਨੀ ਪਊ। ਛਤਰੀਆਂ ਜੇ ਲੜਦੇ ਨਹੀਂ ਤਾਂ ਛਤਰੀ ਧਰਮ ਖਤਮ ਹੁੰਦਾ, ਅਰਜਨ ਕਹਿੰਦਾ। ਫਿਰ ਧਨੁਸ਼ ਉੱਤੇ ਦੋ ਬਾਣ ਝਾੜੇ, ਫਿਰ ਸੂਰਮੇ ਨੇ ਖਿੱਚੇ ਕੰਨਾਂ ਤੱਕ, ਕੰਨਾਂ ਤੱਕ ਖਿੱਚ ਕੇ ਕਹਿੰਦੇ ਫਿਰ ਅਸਮਾਨ ਨੂੰ ਛੱਡਤੇ।
ਅਸਮਾਨ ਦੇ ਵਿੱਚ ਜਾ ਕੇ ਘਮੇਰੀ ਖਾਣ ਲੱਗ ਗਏ ਤੀਰ ਦੋਏ। ਖਾ ਕੇ ਘਮੇਰੀ ਫਿਰ ਸਿੱਧੇ ਹੋ ਗਏ ਹੇਠਾਂ। ਇੱਕ ਆ ਕੇ ਗੁਰੂ ਦਰੋਣ ਜੀ ਦੇ ਚਰਨਾਂ 'ਚ ਰਥ ਤੇ, ਇੱਕ ਭੀਸ਼ਮ ਪਿਤਾਮਾ ਦੇ ਦਾਦਾ ਜੀ ਦੇ ਚਰਨਾਂ ਤੇ। ਵੇਦ ਵਿਆਸ ਜੀ ਕਹਿੰਦੇ, ਇਹ ਆਪਾਂ ਮੱਥਾ ਟੇਕਦੇ ਹਾਂ ਵੱਡਿਆਂ ਨੂੰ ਹੱਥਾਂ ਦੇ ਨਾਲ, ਨਮਸਕਾਰ ਕਰਦੇ ਹਾਂ, ਸਤਿ ਸ੍ਰੀ ਅਕਾਲ ਐਂ ਕਰਦੇ ਹਾਂ। ਪਰ ਸੂਰਮਿਆਂ ਦੀ ਜਿਹੜੀ ਨਮਸਕਾਰ ਹੈ ਯੁੱਧ ਦੇ ਵਿੱਚ, ਉਹ ਤੀਰਾਂ ਨਾਲ ਹੀ ਹੁੰਦੀ ਹੈ, ਜਿਵੇਂ ਅਰਜਨ ਨੇ ਕਰੀ ਹੈ। ਜਦੋਂ ਚਰਨਾਂ 'ਚ ਤੀਰ ਡਿੱਗੇ, ਉਹਨਾਂ ਨੇ ਫਿਰ ਦੋਹਾਂ ਨੇ ਆਸ਼ੀਰਵਾਦ ਦਿੱਤਾ, ਬੇਟਾ ਤੇਰੀ ਜੈ ਹੋਵੇ, ਤੇਰੀ ਜੈ ਹੋਵੇ। ਭੀਸ਼ਮ ਪਿਤਾਮਾ ਨੇ ਵੀ ਔਰ ਗੁਰੂ ਦਰੋਣ ਨੇ ਵੀ। ਹੁਣ ਪਿਆਰਿਓ, ਜਦੋਂ ਦੋਹਾਂ ਕੰਨੀ ਵਰ੍ਹਨ ਲੱਗਿਆ, ਇੰਨੇ ਨੂੰ ਸੁਚੇਤ ਹੋ ਗਏ ਛੀਏ, ਫੇਰ ਰਥਾਂ ਤੇ ਸਵਾਰ ਹੋ ਗਏ, ਬਾਕੀ ਦੇ ਸੈਨਾ ਵਾਲੇ ਹੋਰ ਵੀ ਆ ਗਏ। ਫੇਰ ਪਾਰਥ ਨੂੰ ਘੇਰਾ ਪੈ ਗਿਆ ਦੂਜੀ ਵਾਰੀ। ਹੁਣ ਸੂਰਮਾ ਛੱਡ ਕੇ ਦਾਦੇ ਤੇ ਗੁਰੂ ਨੂੰ ਇੱਕ ਕੈਰਵਾਂ ਦੀ ਫੌਜ ਦੇ ਵਿੱਚ ਪਿਆਰਿਓ ਐਂ ਫਿਰਦਾ ਜਿਵੇਂ ਬਘਿਆੜ ਲੇਲਿਆਂ ਦੇ ਬਾੜੇ 'ਚ ਵੜ ਗਿਆ ਹੋਵੇ। ਐਸਾ ਚੜ੍ਹਿਆ ਕ੍ਰੋਧ, ਗਾਂਡੀਵ ਧਨੁਸ਼ ਤੇ ਐਂ ਨਹੀਂ ਪਤਾ ਲੱਗਦਾ, ਵੇਦ ਵਿਆਸ ਲਿਖਦਾ ਵੀ ਕਦੋਂ ਧਨੁਸ਼ ਇੱਥੋਂ ਤਰਕਸ਼ ਚੋਂ ਕੱਢਿਆ, ਕਦੋਂ ਚੜ੍ਹਿਆ, ਕਦੋਂ ਛੱਡਿਆ, ਕਦੋਂ ਚੜ੍ਹਿਆ, ਕਦੋਂ ਛੱਡਿਆ। ਕਿਸੇ ਦੀ ਅੱਖ ਇੰਨੀ ਤੇਜ਼ ਨਹੀਂ ਸੀ ਵੀ ਜਿਹੜੀ ਐਂ ਦੇਖ ਸਕੇ ਵੀ ਹੁਣ ਤੀਰ ਕੱਢਿਆ, ਹੁਣ ਚਾੜ੍ਹਿਆ। ਇੰਨੀ ਫੁਰਤੀ ਉਹਦੇ ਹੱਥਾਂ ਦੇ ਵਿੱਚ ਸੀ। ਇੱਕ ਜਿਹੜਾ ਉਹਨੇ ਆਪਦੇ ਦਸੇ ਨੌਆਂ 'ਚ ਦੱਸਿਆ ਵੀ ਸਬਿਆਸਾਚੀ, ਸੰਸਕ੍ਰਿਤ ਦਾ ਸ਼ਬਦ ਹੈ। ਸਬਿਆਸਾਚੀ ਕਹਿੰਦੇ ਨੇ ਦੋਏ ਹੱਥਾਂ ਦੇ ਨਾਲ ਤੀਰ ਚਲਾਉਣ ਵਾਲਾ, ਸੱਜਾ ਤੇ ਖੱਬਾ, ਦੋਏ ਹੱਥਾਂ ਦਾ ਉਹ ਮਾਹਰ ਸੀ, ਤਾਂ ਹੀ ਉਹਦਾ ਨਾਂ ਸਬਿਆਸਾਚੀ ਸੀ ਦਸੇ ਨੌਆਂ ਦੇ ਵਿੱਚੋਂ। ਇਹ ਨਹੀਂ ਹੈ ਜੇ ਖੱਬੇ ਨਾਲ ਆ ਗਿਆ ਤਾਂ ਇਹਦੇ ਨਾਲ ਵੀ, ਸੱਜੇ ਨਾਲ ਆ ਗਿਆ ਇਹਦੇ ਨਾਲ। ਹੁਣ ਸੂਰਮਾ ਪਿਆਰਿਓ, ਹੁਣ ਯਾਦ ਆਉਣ ਲੱਗ ਗਏ ਫਿਰ ਦੁੱਖ ਜੰਗਲ ਦੇ, ਵੀ ਦਰੋਪਤਾ ਐ ਰੋਟੀ ਬਣਾਉਂਦੀ ਜੰਗਲ 'ਚ, ਅਸੀਂ ਜਿਵੇਂ ਸਾਧ ਬੈਠੇ ਹੁੰਦੇ ਨੇ, ਐ ਪੰਗਤੀ 'ਚ ਬਹਿ ਜਾਂਦੇ। ਉਹ ਢੱਕ ਦੇ ਪੱਤਿਆਂ ਦੇ ਉੱਤੇ ਸਾਨੂੰ ਫਿਰ ਉਹ ਖਾਣਾ ਪਰੋਸਦੀ। ਕਿੱਥੇ ਅਸੀਂ ਸੋਰਨ ਦੇ ਥਾਲਾਂ ਦੇ ਵਿੱਚ ਭੋਜਨ ਖਾਂਦੇ ਹੁੰਦੇ, ਕਿੱਥੇ 13 ਸਾਲ ਐ ਪੱਤਰਾਂ ਦੇ ਉੱਤੇ ਭੋਜਨ ਖਾਧਾ ਹੈ। ਕਦੇ ਕਦੇ ਭੋਜਨ ਨਹੀਂ ਮਿਲਦਾ ਸੀ, ਬ੍ਰਿਖਸ਼ਾਂ ਦੇ ਪੱਤੇ ਵੀ ਖਾਂਦੇ ਤੇ, ਕਦੇ ਫਲ ਖਾ ਕੇ ਗੁਜ਼ਾਰਾ ਕਰਦੇ ਤੇ। ਹੁਣ ਉਹ ਹਿੱਕ ਦੇ ਉੱਤੇ ਚੜ੍ਹ ਗਈਆਂ ਫਿਰ ਗੱਲਾਂ, 13 ਸਾਲ ਦੇ ਭੋਗੇ ਹੋਏ ਦੁੱਖ ਪਿਆਰਿਓ। ਫਿਰ ਕਹਿੰਦੇ ਜਿਸਮ ਐਂ ਹੋ ਗਿਆ 13 ਸਾਲ ਦੇ ਦੁੱਖ ਦੇ। ਹੁਣ ਇੱਕ ਸੂਰਮਾ ਬੱਬਰ ਸ਼ੇਰ ਕਰਕੇ ਦੁੱਖਾਂ ਨੂੰ ਯਾਦ, ਦੇਖਾਂ ਭਲਾ ਕੈਰਵ ਫੌਜ ਦਾ ਵਿਨਾਸ਼ ਹੈ, ਐਂ ਕਰ ਰਿਹਾ ਭਾਈ।
ਹੱਲੇ ਦਿਲ ਕੈਰਵ ਦਲ ਦੇ ਜੰਗੈ ਘਮਸਾਨ ਦਾ, ਜਾਂਦਾ ਨੀ ਫੇਲ ਨਿਸ਼ਾਨਾ ਚੋਬਰ ਦੇ ਬਾਣ ਦਾ, ਜਾਂਦਾ ਨੀ ਫੇਲ ਨਿਸ਼ਾਨਾ
ਹੋਏ ਭੀਸ਼ਮ ਦਰੋਣ ਤਰਫ ਨੂੰ ਬਾਗਾਂ ਜਦ ਮੋੜ ਲੀਆਂ, ਯੋਧਨ ਤੇ ਕਰਨ ਦੁਸ਼ਾਸਨ ਫੌਜਾਂ ਸਭ ਜੋੜ ਲੀਆਂ। ਧਰ ਲਿਆ ਜਿੰਦ ਹਥੇਲੀ, ਆਸਾਂ ਸਭ ਛੋੜ ਲੀਆਂ। ਸਿਰ ਧੜ ਦੀ ਬਾਜੀ ਮੌਕਾ ਜੌਹਰ ਦਿਖਲਾਣ ਦਾ, ਜਾਂਦਾ ਨੀ ਫੇਲ ਨਿਸ਼ਾਨਾ ਚੋਬਰ ਦੇ ਬਾਣ ਦਾ, ਜਾਂਦਾ ਨੀ ਫੇਲ ਨਿਸ਼ਾਨਾ।
ਹੋ ਕਿਰਪਾ ਤੈ ਅਸਵਥਾਮਾ ਭਿੜ ਗਏ ਜਾਂ ਦੋਵੇਂ ਨੇ, ਉਬਲਦਾ ਖੂਨ ਰਗਾਂ ਚੋਂ ਤਾਕਤ ਦੇ ਸੋਮੇ ਨੇ। ਮੁੜਦਾ ਨਹੀਂ ਪੈਰ ਪਛਾਂ ਛਤਰੀ ਦੇ ਖੋਮੇ ਨੇ। ਹੱਲੇ ਦਿਲ ਕਹਿਰ ਬਦਲਦੇ ਜੰਗ ਘਮਸਾਨ ਦਾ, ਜਾਂਦਾ ਨਹੀਂ ਫੇਲ ਨਿਸ਼ਾਨਾ ਚੋਬਰ ਦੇ ਬਾਣ ਦਾ, ਜਾਂਦਾ ਨਹੀਂ ਫੇਲ ਨਿਸ਼ਾਨਾ।
ਹੋਏ ਪਾਰਥ ਤੇ ਤੀਰ ਚੁਫੇਰਿਓਂ ਬਾਰਿਸ਼ ਜਿਉਂ ਵਰ੍ਹਦੇ ਨੇ, ਕੱਟ ਕੇ ਸਭ ਧਰਤ ਗੇਰਦਾ ਦੁਸ਼ਮਣ ਨਾ ਜਰਦੇ ਨੇ। ਸਭਨਾਂ ਦੇ ਖੂਨ ਬਦਨ ਚੋਂ ਬੱਦਲਾਂ ਜਿਉਂ ਝਰਦੇ ਨੇ। ਅੱਜ ਨੀ ਕੋਈ ਫੜਦਾ ਪੱਲਾ ਪਾਰਥ ਜਵਾਨ ਦਾ, ਜਾਂਦਾ ਨੀ ਫੇਲ ਨਿਸ਼ਾਨਾ ਚੋਬਰ ਦੇ ਬਾਣ ਦਾ, ਹੁੰਦਾ ਨੀ ਫੇਲ ਨਿਸ਼ਾਨਾ।
ਹੋ ਹਿੱਕ ਤੇ ਚੜ੍ਹੇ ਜਵਾਨ ਦੇ ਬਣਾਂ ਵਿੱਚ ਦੁੱਖ ਭਰੇ, ਢਾਬਾਂ ਦਾ ਪੀਤਾ ਪਾਣੀ ਪੱਤੇ ਖਾ ਗੁਜ਼ਰ ਕਰੇ। ਕਰ ਦੂੰ ਸਭ ਲੇਖਾ ਪੂਰਾ ਅੱਜ ਭੁਗਤਾਨ ਦਾ, ਜਾਂਦਾ ਨਹੀਂ ਫੇਲ ਨਿਸ਼ਾਨਾ ਚੋਬਰ ਦੇ ਬਾਣ ਦਾ, ਜਾਂਦਾ ਨਹੀਂ ਫੇਲ ਨਿਸ਼ਾਨਾ।
ਹੋਏ ਸਭਨਾਂ ਦੀ ਛਾਤੀ ਛੇ ਛੇ ਬਾਣ ਖਿੱਚ ਮਾਰੇ ਨੇ, ਕੱਟ ਕੇ ਤੇ ਧਨਸ ਚੌਹਾਂ ਦੇ ਰਥ ਦੇ ਵਿੱਚ ਢਾਰੇ ਨੇ। ਦਰੋਣ ਦੀ ਬੱਲ ਸ਼ੇਰ ਨੇ ਕੀਤੇ ਇਸ਼ਾਰੇ ਨੇ, ਭਿੜ ਗਏ ਦੋਏ ਰਣ ਦੇ ਅੰਦਰ ਜੋੜਾ ਦਰਮਿਆਨ ਦਾ, ਜਾਂਦਾ ਨੀ ਫੇਲ ਨਿਸ਼ਾਨਾ ਚੋਬਰ ਦੇ ਬਾਣ ਦਾ, ਜਾਂਦਾ ਨੀ ਫੇਲ ਨਿਸ਼ਾਨਾ।
ਹੋ ਦਰੋਣ ਨੇ ਤੀਰ ਹਜ਼ਾਰਾਂ ਪਾਰਥ ਤੇ ਛੱਡੇ ਨੇ, ਕੱਲੇ ਨਹੀਂ ਪਹੁੰਚਣ ਦਿੰਦਾ, ਰਾਹਾਂ ਵਿੱਚ ਗੱਡੇ ਨੇ। ਫੇਰ ਕੇ ਭੱਲਾ ਰਣ ਮੇ, ਫੇਰ ਕੇ ਭੱਲਾ ਰਣ ਮੇ ਪਾਰਥ ਬਖਾਨ ਦਾ, ਜਾਂਦਾ ਨਹੀਂ ਫੇਲ ਨਿਸ਼ਾਨਾ ਚੋਬਰ ਦੇ ਬਾਣ ਦਾ, ਜਾਂਦਾ ਨਹੀਂ ਫੇਲ ਨਿਸ਼ਾਨਾ।
ਓਏ ਫੌਜਾਂ ਵੱਲ ਮੁਖ ਮੋੜਿਆ ਜਵਾਨ ਕਈ ਫਿਰਦੇ ਨੇ, ਤੀਰਾਂ ਨਾਲ ਸੀਸ ਧੜਾਂ ਤੋਂ ਤੂੰਬਿਆਂ ਜਿਉਂ ਗਿਰਦੇ ਨੇ। ਖੂਨ ਦੀ ਨਦੀ ਵਹਾਤੀ, ਮੁਰਦੇ ਵਿੱਚ ਤਿਰਦੇ ਨੇ। ਝੰਡਾ ਅੱਜ ਡੇਗਿਆ ਸਿਖਰੋਂ ਜੋਧਨ ਦੀ ਸ਼ਾਨ ਦਾ, ਜਾਂਦਾ ਨੀ ਫੇਲ ਨਿਸ਼ਾਨਾ ਚੋਬਰ ਦੇ ਬਾਣ ਦਾ, ਹੁੰਦਾ ਨੀ ਫੇਲ ਨਿਸ਼ਾਨਾ।
ਹੋ ਭੀਸ਼ਮ ਦੇ ਬਾਣ ਮਾਰਿਆ, ਛਾਤੀ ਮੇ ਵੱਜ ਗਿਆ। ਜੋਧਨ ਤਾਂ ਜਿੰਦ ਬਚਾ ਕੇ ਰਣ ਨੂੰ ਛੱਡ ਭੱਜ ਗਿਆ। ਹੀਆ ਦੇ ਲੈ ਗਏ ਝੂਲੇ, ਜੀਵਨ ਦਾ ਹੱਜ ਗਿਆ। ਮਦਨ ਗਿਰ ਕਿਹੜਾ ਵਾਰੂ
ਡਿੱਗੀ ਕਮਾਨ ਦਾ, ਜਾਂਦਾ ਨੀ ਫੇਲ ਨਿਸ਼ਾਨਾ ਚੋਬਰ ਦੇ ਬਾਣ ਦਾ, ਜਾਂਦਾ ਨੀ ਫੇਲ ਨਿਸ਼ਾਨਾ।